ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਅੱਜ ਆਪਾਂ ਆਏ ਆ ਗ੍ਰਿਲ ਬਾਰ। ਇਹਨਾਂ ਨੇ ਬਹੁਤ ਹੀ ਵਧੀਆ ਪਿਛਲੀ ਵਾਰ ਵਾਂਗੂ ਇਸ ਵਾਰ ਵੀ ਬਹੁਤ ਵਧੀਆ ਆਫਰਾਂ ਲਾਈਆਂ ਆ ਤੇ ਆਪਾਂ ਨੂੰ ਇਸ ਲਈ ਸੱਦਿਆ ਆ ਕਿਉਂਕਿ ਇਹ ਤਾਂ ਆਪਾਂ ਤੁਹਾਨੂੰ ਜਾਣੂ ਕਰਾ ਸਕੀਏ। ਤੇ ਆਜੋ ਦੇਖਦੇ ਆ ਕਿਹੜੀਆਂ ਕਿਹੜੀਆਂ ਇਹਨਾਂ ਦੀਆਂ ਆਫਰਾਂ ਤੇ ਤੁਸੀਂ ਵਧੀਆ ਚੀਜ਼ ਸਸਤੇ ਰੇਟਾਂ ਤੇ ਇੱਥੋਂ ਲੈ ਸਕਦੇ ਆ ਤੇ ਇਹਨਾਂ ਦੀ ਡਿਲੀਵਰੀ ਵੀ ਇੱਥੋਂ ਪੰਜ ਚਾਰ ਕਿਲੋਮੀਟਰ ਤੇ ਤੁਹਾਨੂੰ ਪਹੁੰਚਾਉਣਗੇ। ਪਹਿਲਾਂ ਆਫਰਾਂ ਦੇ ਲਈਏ ਕਿਹੜੀਆਂ ਕਿਹੜੀਆਂ ਤੇ ਅੰਦਰ ਤਾਂ ਜਿੱਥੇ ਚੀਜ਼ਾਂ ਬਣਦੀਆਂ ਤੇ ਤੁਹਾਨੂੰ ਸਾਰਾ ਇਹਨਾਂ ਦਾ ਬਾਇਓ ਡਾਟਾ ਦਿੰਨੇ ਆ ਤੇ ਸਾਰੀ ਸਾਫ ਸਫਾਈ ਵੀ ਦਿਖਾਉਂਦੇ ਆ।
ਚਲੋ ਆ।
ਲਾ ਦੇਖ ਲਓ ਜੀ, ਆਫਰਾਂ ਲਈ ਪਹਿਲਾਂ ਸਾਰਿਆਂ ਦੇ ਜ਼ਰੂਰੀ ਦੇਖੋ ਭਗਾਨੇ ਕਿੱਦਾਂ ਨਵੇਂ ਨਵੇਂ ਲਾਏ ਆ। ਪਹਿਲਾਂ ਤੁਹਾਡੇ ਨਿਆਣੇ ਆਉਂਦੇ ਹੀ ਭਗਾਨਿਆਂ ਨਾਲ ਖੇਡਿਆ ਕਰਨਗੇ। ਬਹੁਤ ਹੀ ਸ਼ਾਂਤ ਲੋਕਾਂ ਤੇ ਸਾਫ ਸਫਾਈ ਦੇਖ ਲਓ ਕਿੰਨੀ ਵਧੀਆ ਆ। ਤੇ ਬਾਕੀ ਨਾਲ ਨਾਲ ਇਹ ਸਾਰਾ ਕੁਝ ਦਿਖਾ ਦੇ ਅੰਦਰੋਂ ਜਿੱਥੇ ਬਣਦਾ ਆ, ਕਿਉਂਕਿ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਚੀਜ਼ ਸਜਾਈ ਸੋਹਣੀ ਲੱਗਦੀ ਹੁੰਦੀ ਹੈ ਤੇ ਜਿਹੜੀ ਬਣਾਉਂਦੇ ਹੁੰਦੇ ਆ ਉਹਨਾਂ ਦਾ ਸਿਸਟਮ ਹੀ ਹੋਰ ਹੁੰਦਾ। ਇਸ ਲਈ ਆਪਾਂ ਤੁਹਾਨੂੰ ਅੱਜ ਉਹ ਵੀ ਚੀਜ਼ ਦਿਖਾਉਂਦੇ ਆ ਧੁਰ ਤਾਈਂ ਪਹੁੰਚ ਕੇ ਵੀ ਜਿੱਥੇ ਇਹ ਚੀਜ਼ਾਂ ਬਣਦੀਆਂ ਜਿਹੜੀਆਂ ਅੱਜ। ਇੱਕ ਗੱਲ ਹੋਰ, ਇੱਥੇ ਨਾਨ ਵੈਜ ਤੇ ਵੈਜ ਚੀਜ਼ਾਂ ਤੁਹਾਨੂੰ ਮਿਲਣਗੀਆਂ ਤੇ ਵੱਖਰੇ ਵੱਖਰੇ, ਇਹ ਨਹੀਂ ਵੀ ਜਿਹੜੇ ਨਾਨ ਵੈਜ ਖਾਂਦੇ ਆ ਤਾਂ ਵੈਜ ਹੀ ਵੈਜ ਵਾਲੀਆਂ ਚੀਜ਼ਾਂ ਆ ਜਾਣਗੀਆਂ। ਹਰ ਇੱਕ ਬੰਦਾ ਵੱਖਰੇ ਵੱਖਰੇ ਥਾਂ ਤੇ ਵੱਖਰੀ ਵੱਖਰੀ ਚੀਜ਼ ਲਈ ਲਾਇਆ। ਨਾਨ ਵੈਜ ਲਈ ਹੋਰ ਬੰਦਾ ਤੇ ਵੈਜ ਲਈ ਹੋਰ। ਜ਼ਿਆਦਾਤਰ ਆਪਾਂ ਦੇਖਦੇ ਕਈ ਲੋਕੀ ਮਿਕਸ ਹੀ ਕਰ ਦਿੰਦੇ ਆ। ਤੇ ਸਾਫ ਸਫਾਈ ਤਾਂ ਤੁਹਾਨੂੰ ਦੇਖ ਲਈ ਆ ਨਾ, ਤੇ ਸਾਰਿਆਂ ਦੇ ਦੇਖ ਲਓ ਕਿੱਦਾਂ ਮਤਲਬ ਸੈੱਟ ਹੈਗੇ ਆ ਵੀ ਕੋਈ ਤੁਹਾਨੂੰ ਇਦਾਂ ਨਹੀਂ ਵੀ ਇਹ ਬਣਾਉਣ ਵਾਲੀ ਜਗ੍ਹਾ ਆ, ਇੰਨੀ ਸਾਫ ਆ ਵੀ ਆਪਾਂ ਬਹਿ ਕੇ ਖਾ ਵੀ ਸਕਦੇ ਆ। ਆਹ ਜੀ ਕੋਕ, ਪੈਪਸੀ, ਜਿਹੜੀ ਵੀ ਚੀਜ਼ ਲੈਣੀ ਆ ਤੁਹਾਨੂੰ ਐਨ ਪੰਜ ਕਿਲੋਮੀਟਰ ਤੱਕ ਡਿਲੀਵਰੀ ਦੇਣਗੇ। ਹੁਣ ਪਹਿਲਾਂ ਆਪਾਂ ਇਹਨਾਂ ਦੀਆਂ ਆਫਰਾਂ ਚੈੱਕ ਕਰਦੇ ਆ, ਉਹ ਜਦੋਂ ਬਣ ਗਈਆਂ ਫੇਰ ਦਿਖਾਉਣੇ ਆ ਤੇ ਭਾਈ ਸਾਨੂੰ ਆ ਕੇ ਦੱਸਣਗੇ ਵੀ ਕੀ ਕੀ ਆਫਰਾਂ ਲਾਈਆਂ ਤੇ ਕਿਹੜੀਆਂ ਕਿਹੜੀਆਂ ਆਫਰਾਂ ਦਾ ਤੁਸੀਂ ਲਾਭ ਲੈ ਸਕਦੇ ਤੇ ਕਿੱਥੇ ਤਾਈਂ ਤੁਹਾਨੂੰ ਇਹ ਡਿਲੀਵਰੀ ਕਰਨਗੇ। ਹਾਂਜੀ, ਕੀ ਹਾਲ ਹੈ ਜੀ?
ਹਾਂਜੀ ਹਾਂਜੀ ਭਾਈ, ਵਧੀਆ।
ਹੋਰ ਕਿੱਦਾਂ ਸਿੱਧਾ ਠੀਕ ਆ?
ਵਧੀਆ ਵਧੀਆ ਭਾਈ, ਠੀਕ ਠਾਕ।
ਲੈ ਵੀ ਆਪਾਂ ਸੁਣਿਆ ਵੀ ਤੁਸੀਂ ਫੇਰ ਪਿਛਲੀ ਵਾਰੀ ਵਾਂਗੂ ਹੁਣ ਫੇਰ ਨਵੀਆਂ ਆਫਰਾਂ ਲਾਤੀਆਂ।
ਬਿਲਕੁਲ ਬਿਲਕੁਲ ਭਾਈ।
ਮਾੜਾ ਜਿਹਾ ਸਾਰੇ ਸਾਡੇ ਵੀਰਾਂ ਨੂੰ ਜਾਣੂ ਕਰਾਓ ਵੀ ਕਿਹੜੀ ਕਿਹੜੀ ਆਫਰ ਤੁਸੀਂ ਲਾਈ ਆ, ਵੀ ਕਿਹੜੇ ਕਿਹੜਾ ਨਵਾਂ ਚੀਜ਼ ਖੋਲਣ ਲੱਗੇ ਆ, ਸ਼ੁਰੂ ਕਰਨ ਲੱਗੇ ਆ।
ਭਾਈ ਹੁਣ ਭਾਈ ਹੁਣ ਆਪਾਂ ਸਾਰੀ ਆਪਾਂ ਦਸੰਬਰ ਤੱਕ ਸੇਲ ਲਾ ਦਿੱਤੀ ਆ।
ਅੱਛਾ ਜੀ, ਦਸੰਬਰ ਤਾਈਂ ਸੇਲ ਆ। ਇਹ ਦੇਖ ਲਓ ਬਹੁਤ ਵੱਡੀ ਆ ਮਤਲਬ ਆਫਰ।
ਠੀਕ ਆ ਜੀ। ਹੁਣ ਆਪਾਂ ਪਹਿਲੋਂ ਆਪਾਂ ਜਿਹੜਾ ਇਹ ਆਫਰ ਲਾਏ ਆ, ਇਹ ਲਾਏ ਆ ਆਪਣੇ ਦੁਸਹਿਰੇ ਤੱਕ। ਇਹਦੇ ਵਿੱਚ ਆਪਾਂ ਨੂੰ ਪੀਜ਼ਾ ਮਿਲੂਗਾ ਇੱਕ ਸੌ ਵੀਹ ਦਾ, ਬਰਗਰ ਮਿਲੂਗਾ ਚਾਲੀ ਰੁਪਏ ਦਾ, ਵੈਜ ਸੈਂਡਵਿਚ ਮਿਲੂਗਾ ਸੌ ਦਾ, ਆਲੂ ਟਿੱਕੀ ਦਾ ਮਿਲੂਗਾ ਸੱਤਰ ਰੁਪਏ ਦਾ, ਕੋਲਡ ਕਾਫੀ ਸੱਤਰ ਰੁਪਏ ਦੀ ਤੇ ਪੈਰੀ ਪੈਰੀ ਇੱਕ ਸੌ ਦਸ ਰੁਪਏ। ਠੀਕ ਆ, ਬਾਕੀ ਨਗਟਸ।
ਇਹ ਤਾਂ ਨਾ ਹੋਊ ਵੀ ਤੁਸੀਂ ਰੇਟ ਘਟਾ ਤੇ ਸਮਾਨ ਵੀ ਘਟਾ ਦੋਗੇ ਵੀਰੇ?
ਨਹੀਂ ਨਹੀਂ ਭਾਈ, ਸਮਾਨ ਦੀ ਭਾਈ ਕੁਆਂਟੀਟੀ ਪੂਰੀ ਹੋਊਗੀ, ਕੁਆਲਿਟੀ ਵੀ ਪੂਰੀ ਹੋਊਗੀ।
ਹਾਂ।
ਤੇ ਬਾਕੀ ਮਨਚੂਰੀਅਨ, ਚੀਜ਼ ਚਿੱਲੀ ਤੇ ਨਗਟਸ ਵੈਜ ਤੇ ਨਾਨ ਵੈਜ ਆਪਾਂ ਸ਼ੁਰੂ ਕੀਤੇ ਆ ਹੁਣ, ਇਹ ਨਵੀਂ ਚੀਜ਼ ਆਪਾਂ ਐਡ ਕੀਤੀ ਆ ਹੁਣ।
ਹੁਣ ਤੇ ਕਈ ਵੀਰ ਇਹਦਾ ਭਰਾਵਾਂ ਭੈਣਾਂ ਤੋਂ ਹੁੰਦਾ ਵੀ ਸਾਧਨ ਨਹੀਂ ਹੁੰਦਾ ਜਾਂ ਉਹ ਘਰ 'ਚ ਇਦਾਂ ਦਾ ਮੁੰਡਾ ਨਹੀਂ ਹੁੰਦਾ ਜਿਹੜਾ ਮਤਲਬ ਇੱਥੋਂ ਲੈ ਕੇ ਜਾ ਸਕੇ, ਉਹਨਾਂ ਲਈ ਕੀ ਆ ਤੁਹਾਡੇ ਕੋਲ?
ਹੁਣ ਆਪਾਂ ਭਾਈ ਆਪਾਂ ਪੰਜ ਕਿਲੋਮੀਟਰ ਤੱਕ ਫ੍ਰੀ ਡਿਲੀਵਰੀ ਆ, ਠੀਕ ਆ ਜੀ। ਆਰਡਰ ਕਰੋ, ਵਿਦਇਨ ਵੀਹ ਮਿੰਟ ਦੇ ਵਿੱਚ ਆਰਡਰ ਤੁਹਾਡੇ ਘਰੇ ਪਹੁੰਚੂਗਾ। ਮਤਲਬ ਕਿ
ਵੀਹ ਮਿੰਟ ਦੇ ਵਿੱਚ ਆਰਡਰ ਤੁਹਾਡੇ ਘਰੇ, ਡਿਲੀਵਰੀ ਚਾਰਜ ਕੋਈ ਨਹੀਂ ਲੱਗਣਾ। ਇਹਦਾ ਕੋਈ ਇਦਾਂ ਆ ਵੀ ਜੇ ਮਤਲਬ ਕਿੰਨੇ ਦੀ ਹੋਣੀ ਚਾਹੀਦੀ ਆ ਤੁਹਾਡੀ ਉਹ?
ਨਹੀਂ ਨਹੀਂ ਭਾਈ, ਇਦਾਂ ਕੋਈ ਨਹੀਂਗਾ, ਪੰਜ ਕਿਲੋਮੀਟਰ ਹਾਂਜੀ, ਭਲਾ ਸੌ ਰੁਪਏ ਦਾ ਹੋਵੇ, ਭਲਾ ਪੰਜ ਸੌ ਦਾ ਹੋਵੇ, ਪੰਜ ਕਿਲੋਮੀਟਰ ਤੱਕ ਆਪਣਾ ਫ੍ਰੀ ਆ ਜੀ।
ਜਿੱਡਾ ਮਰਜ਼ੀ ਆਰਡਰ ਹੋਵੇ, ਭਾਵੇਂ ਸੌ ਦਾ। ਆ ਮੈਂ ਕਈ ਸ਼ਾਪਾਂ ਤੇ ਗਿਆ ਜਿਹੜੇ ਘੱਟੋ ਘੱਟ ਕਹਿਣਗੇ ਹਜ਼ਾਰ ਦਾ, ਪੰਜ ਸੌ ਦਾ ਆਰਡਰ ਹੋਣਾ ਚਾਹੀਦਾ ਫੇਰ ਅਸੀਂ ਡਿਲੀਵਰੀ ਦੇਣੇ। ਭਾਵੇਂ ਸੌ ਦੋ ਸੌ ਦਾ, ਜਿੰਨਾ ਵੀ ਤੁਸੀਂ ਪੰਜ ਕਿਲੋਮੀਟਰ ਦਾ ਡਿਲੀਵਰੀ ਫ੍ਰੀ ਆ। ਜੇ ਉਹ ਤੋਂ ਜ਼ਿਆਦਾ ਵੀ ਜਾ ਸਕਦੇ ਆ ਜੇ
ਭਾਈ ਉਹ ਤੋਂ ਜ਼ਿਆਦਾ ਵੀ ਜਾ ਸਕਦੇ ਆ ਵੀ ਆਪਾਂ ਪੰਜਾਹ ਰੁਪੀਸ ਲਈਦੇ ਆ, ਬਸ ਪੰਜਾਹ ਲਈਦੇ ਆ।
ਪੰਜਾਹ ਰੁਪਏ ਸਿਰਫ ਚਾਰਜਸ ਲੱਗਣਾ ਜੇ ਦੋ ਤੋਂ ਦੂਰ ਵੀ ਜਾਂ ਕਿਤੇ ਵੀ ਆਪਣੀ ਚੀਜ਼ ਪਹੁੰਚਾਉਣੀ ਹੋਵੇ।
ਬਾਕੀ ਭਾਈ ਅੰਗੇਜਮੈਂਟ ਲਈ ਆਪਣੇ ਬਰਥਡੇ ਪਾਰਟੀ ਲਈ ਵੱਖਰੀ ਪਾਰਟੀ ਹਾਲ ਹੈਗਾ ਵਾ।
ਹਾਂਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਆਲੇ ਦੁਆਲੇ ਜੇ ਤੁਸੀਂ ਬਰਥਡੇ ਪਾਰਟੀ ਲਈ ਛੋਟੀ ਮਤਲਬ ਥੋੜੇ ਲੋਕਾਂ ਦੀ ਤਾਂ ਵੀਹ ਪੱਚੀ ਤੇ ਆਰਾਮ ਨਾਲ ਹੋ ਜਾਂਦੇ ਹੋਣੇ ਆ।
ਹਾਂਜੀ ਹਾਂਜੀ ਭਾਈ, ਬਿਲਕੁਲ ਆ ਬਾਹਰ ਬੈਠਣ ਨੂੰ ਹੈਗਾ ਬੜਾ ਵਧੀਆ ਸੋਫਾ, ਸਾਰਾ ਏਅਰ ਕੰਡੀਸ਼ਨ।
ਤੇ ਆਹ ਜਿੱਦਾਂ ਬਰਥਡੇ ਪਾਰਟੀ ਆਹ ਫ੍ਰੀ ਮੇਰੇ ਵਾਂਗੂ ਹੀ ਆ ਮਨਚੂਰੀਅਨ ਹੀ ਖਾਣਾ ਅੱਜ ਇੱਥੇ। ਹੋਰ ਮੈਂ ਪ੍ਰਮੋਸ਼ਨ ਦਾ ਕੌਣ ਨਹੀਂ ਲੈਣਾ ਹੁੰਦਾ, ਬਸ ਮੈਂ ਟੇਸਟ ਕਰਦਾ ਹੁੰਦਾ ਵੀ ਟੇਸਟ ਕਰਕੇ ਅਸੀਂ ਤੁਹਾਨੂੰ ਦੱਸਣਾ ਜੇ ਵਧੀਆ ਲੱਗਾ ਠੀਕ ਆ, ਨਹੀਂ ਤੇ ਨਹੀਂ। ਜੇ ਨਹੀਂ ਲੱਗਾ ਤਾਂ ਮੈਂ ਨਹੀਂ ਕਹਿ ਦੇਣਾ, ਜੇ ਲੱਗਾ ਤਾਂ ਲੱਗਾ, ਠੀਕ ਆ। ਇਸ ਲਈ ਦਿਓਲ ਸਾਹਿਬ ਜ਼ਰੂਰ ਮੇਰੇ ਨਾਲ ਹੀ ਆ ਜਾਂਦੇ ਤੇ ਇਹਨਾਂ ਨੂੰ ਪਤਾ ਹੁੰਦਾ ਵੀ ਅੱਜ ਕੋਈ ਨਾ ਕੋਈ ਆਫਰ ਲੱਗਣੀ ਆ।
ਖਾਣ ਪੀਣ ਵਾਲੀ ਜਗ੍ਹਾ ਤੋਂ ਆਪਾਂ ਪਿੱਛੇ ਨਹੀਂ ਹਟਦੇ।
ਪਿੱਛੇ ਨਹੀਂ ਹਟਦਾ। ਅਸੀਂ ਅੱਜ ਦੁਪਹਿਰ ਦੀ ਰੋਟੀ ਨਹੀਂ ਖਾਧੀ ਵੀ ਅੱਜ ਉੱਥੇ ਜਾ ਕੇ ਖਾਵਾਂਗੇ। ਚਲੋ ਇਹ ਤਾਂ ਹੋਈਆਂ ਹਾਸੇ ਵਾਲੀਆਂ ਗੱਲਾਂ, ਪਰ ਇਹਨਾਂ ਦਾ ਦੇਖ ਲਓ ਬੈੱਡ ਏਸੀ ਲੱਗਾ ਆ, ਇੱਧਰ ਪੂਰੀ ਕੂਲਿੰਗ ਆ। ਤੇ ਗਾਂਹ ਸਿਆਲਾਂ ਨੂੰ ਵੀ ਇਹਨਾਂ ਨੇ ਹੀਟਰ ਲਾਏ ਨੇ, ਨਹੀਂ ਵੀ ਸਿਆਲਾਂ ਨੂੰ ਵੀ ਠਰੂ ਠਰੂ ਕਰਾਂਗੇ। ਤੇ ਜਿਹੜਾ ਸਾਡਾ ਨਾਂ ਲੈ ਕੇ ਆਉਣਗੇ ਭਾਜੀ, ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਬੈਸਟ ਆਫਰ ਦੇਵਾਂਗੇ।
ਭਾਈ ਬਿਲਕੁਲ ਭਾਈ, ਬਿਲਕੁਲ ਬਿਲਕੁਲ ਭਾਈ, ਡਿਸਕਾਊਂਟ ਦੇਵਾਂਗੇ, ਨਾਲ ਕੁਛ ਨਾ ਕੁਛ ਫ੍ਰੀ ਜ਼ਰੂਰ ਦੇਵਾਂਗੇ ਆਫਰ ਦੇ ਵਿੱਚ।
ਆਪਾਂ ਸਾਰੇ ਜਣੇ ਇੰਨੇ ਪਿੰਨੇ ਪੈਸੇ ਲਾ ਕੇ ਬਾਹਰ ਚੱਲ ਜਾਈਦਾ, ਅਠਾਰਾਂ ਅਠਾਰਾਂ ਵੀਹ ਵੀਹ ਲੱਖ ਰੁਪਈਆ। ਹੁਣ ਜੇ ਸਾਡੇ ਭਰਾਵਾਂ ਨੇ ਦੇਖ ਲਓ ਇਹਨਾਂ ਦੀ ਕਿੰਨੀ ਕੁ ਉਮਰ ਆ, ਜੇ ਕੰਮ ਸ਼ੁਰੂ ਕਰਤਾ ਤਾਂ ਉਹ ਚਲਾਉਣਾ ਤੁਹਾਡੀ ਹੁਣ ਜ਼ਿੰਮੇਵਾਰੀ ਆ।
ਬਿਲਕੁਲ
ਤਾਂ ਜੇ ਹੁਣ ਆਪਣੇ ਵੀਰਾਂ ਸਾਰੇ ਭਰਾਵਾਂ ਦਾ ਕੰਮ ਇੱਥੇ ਚਲਾਉਂਗੇ ਤਾਂ ਹੀ ਲੋਕੀ ਬਾਹਰ ਜਾਣੋਂ ਹਟਣਗੇ ਤਾਂ ਆਪਣਾ ਪੰਜਾਬ 'ਚ ਹੀ ਆਪਣੇ ਕੰਮ ਸ਼ੁਰੂ ਕਰਨਗੇ। ਤੇ ਆਜੋ ਹੁਣ ਦੇਖਦੇ ਆ ਇਹਨਾਂ ਦਾ ਜਿਹੜਾ ਬਣਿਆ ਸਮਾਨ ਤੇ ਫਿਰ ਬਾਕੀ ਗੱਲਬਾਤ ਕਰਦੇ ਬਾਅਦ। ਲਓ ਜੀ, ਆਪਣੀਆਂ ਡਿਸ਼ਾਂ ਹੋ ਗਈਆਂ ਰੈਡੀ। ਹੁਣ ਹੈਰੀ ਦੱਸੂਗਾ ਵੀ ਕੀ ਕੀ ਇਹਨਾਂ ਦਾ ਨਾਮ ਆ, ਆਪਾਂ ਤਾਂ ਹੈਗੇ ਖਾਣ ਵਾਲੇ।
ਆਹ ਹੈਗੀ ਚੀਜ਼ ਚਿੱਲੀ, ਆਹ ਹੈਗੀ ਮਨਚੂਰੀਅਨ,
ਅੱਛਾ ਜੀ, ਮਤਲਬ
ਤਾਂ ਉਹ ਹੈਗੇ ਨਗਟਸ,
ਇਹ ਵੈਜ ਨਗਟਸ ਆ, ਉਹਦਾ ਨਾਨ
ਨਗਟਸ ਇਹਨਾਂ ਨੇ ਜਿਹੜੀਆਂ
ਵੈਜ ਨਗਟਸ ਆ।
ਵੈਜ ਹੁੰਦਾ ਵਾ ਨਾ।
ਜਿੱਦਾਂ ਨਵੀਆਂ ਇਹ ਰੈਸਪੀਆਂ ਸ਼ੁਰੂ ਕੀਤੀਆਂ, ਚੀਜ਼ ਚਿੱਲੀ ਹੋ ਗਈ, ਮਨਚੂਰੀਅਨ ਹੋ ਗਿਆ ਤੇ ਨਗਟਸ ਹੋ ਗਏ ਨਾ।
ਹਾਂਜੀ,
ਇਹ ਵੀ ਆਪਾਂ ਆਪ ਹੀ ਬਣਾਉਂਦੇ, ਮਤਲਬ ਬਣੇ ਬਣਾਏ ਨਹੀਂ ਲੈ ਕੇ।
ਅੱਛਾ, ਬਣੇ ਬਣਾਏ ਨਹੀਂ ਲੈ ਕੇ ਆਉਂਦੇ ਹੁੰਦੇ। ਇੱਕ ਹੁੰਦੇ ਆ ਵੀ ਬਣੇ ਬਣਾਏ ਪਤਾ ਨਹੀਂ ਕਿੰਨੇ ਚਿਰ ਦੇ ਬਣੇ ਤੇ ਕਿੱਦਾਂ ਬਣੇ। ਇਹ ਆਪ ਦੇ ਪਹਿਲਾਂ ਆਪ ਤਾਜ਼ੇ ਫਰੈਸ਼ ਕਰਦੇ ਆ, ਠੀਕ ਹੈ ਜੀ।
ਤਾਜ਼ਾ ਹੀ ਬਣਾਉਂਦੇ ਸਾਰਾ।
ਇਹ ਮਤਲਬ ਹੁਣ ਇਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ, ਉਹ ਵੀ ਦੱਸ ਦਿਓ। ਮਤਲਬ ਜਿਹੜੇ ਮਤਲਬ ਵੀ ਕੀ ਪਲੇਟ ਦਾ ਜਾਂ ਕੀ ਸਿਸਟਮ ਹੁੰਦਾ।
ਹੁਣ ਭਾਈ ਆਪਣੀ ਜਿੱਦਾਂ ਆਫਰ ਚੱਲਦੀ ਪਈ, ਦੱਸਿਆ ਹੋਣਾ ਭਾਈ ਨੇ, ਉਹ ਹੈਗੀ ਆਪਣੀ ਚੀਜ਼ ਚਿੱਲੀ ਆਪਾਂ ਇੱਕ ਸੌ ਸੱਠ ਦੀ ਲਾਤੀ ਆ ਹੁਣ।
ਹਾਂ, ਇੱਕ ਸੌ ਸੱਠ ਦੀ, ਠੀਕ ਹੈ ਜੀ।
ਹਾਂਜੀ, ਤੇ ਮਨਚੂਰੀਅਨ ਸੌ ਦਾ ਲਾਤਾ, ਤੇ ਨਗਟਸ ਉੱਦਾਂ ਆਫਰ ਦਾ ਕਰਕੇ ਆਪਾਂ ਅੱਸੀ ਰੁਪਏ ਦੇ ਦਸ ਪੀਸ ਲਾਤੇ ਭਾਈ।
ਮਨਚੂਰੀਅਨ ਸੌ ਦਾ। ਇਹ ਆਫਰ ਕਦੋਂ ਤਾਈਂ ਆ ਜੀ?
ਇਹ ਬਾਰਾਂ ਅਕਤੂਬਰ ਤੱਕ ਆ, ਦੁਸਹਿਰੇ ਤੱਕ।
ਦੁਸਹਿਰੇ ਤਾਈਂ। ਹੋਰ ਵੀ ਪੀਜ਼ੇ, ਬਰਗਰ, ਹਰ ਜਗ੍ਹਾ ਤੇ ਆਫਰ ਹੀ ਆਫਰ ਮਿਲੂਗੀ ਤੁਹਾਨੂੰ। ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਇਹਨਾਂ ਨਾਲ ਕੰਟੈਕਟ ਕਰਿਓ ਤੇ ਤੁਹਾਨੂੰ ਡਿਲੀਵਰੀ ਵੀ
ਇਸ ਥਾਂ ਤੇ
ਪਿੰਡ ਕਾਲਾ ਸੰਘਿਆ ਤੇ ਗ੍ਰਿਲ ਬਾਰ।
ਕਰ ਸਕਦੇ ਆ। ਇਹਨਾਂ ਦਾ ਨੰਬਰ ਥੱਲੇ ਤੁਹਾਨੂੰ ਦੇ ਦੇਣਾ ਸਕਰੀਨ। ਪਿੰਡ ਕਾਲਾ ਸਿੰਘਿਆ, ਗ੍ਰਿਲ ਬਾਰ ਤੇ ਨੀਅਰ ਹਸਪੀਟਲ ਦੇ ਲਾਗੇ ਆ ਇਹਨਾਂ ਦਾ। ਤੇ ਤੁਸੀਂ ਜਦੋਂ ਵੀ ਆਉਣਾ ਤੇ ਇਹਨਾਂ ਨੂੰ ਫੋਨ ਕਰਕੇ ਜੇ ਘਰ ਵੀ ਮੰਗਾਉਣਾ ਤਾਂ ਘਰ ਵੀ ਮੰਗਾ ਸਕਦੇ ਆ, ਤੇ ਇੱਥੇ ਆ ਕੇ ਉਦਾਂ ਮੈਂ ਕਹਿੰਦਾ ਖਾਓਗੇ ਤੇ ਗਰਮ ਗਰਮ ਤਾਂ ਜ਼ਿਆਦਾ ਬੈਸਟ ਹੋਊਗਾ, ਠੀਕ ਹੈ।
ਫੈਮਿਲੀ ਦੇ ਬੈਠਣ ਦਾ ਵੀ ਹੈਗਾ, ਫੈਮਿਲੀ ਦੇ ਬੈਠਣ ਨੂੰ ਵੀ ਬਣਿਆ ਆ ਵੀ ਜੇ ਕਿਸੇ।
ਆਫਰ ਦਾ ਆਪਾਂ ਮੈਨਿਊ ਵੱਖਰਾ ਬਣਾਇਆ ਆ, ਉਹ ਤੁਹਾਨੂੰ ਆਪਾਂ ਸੈਂਡ ਕਰ ਦਾਂਗੇ, ਉਹ ਸ਼ੇਅਰ ਕਰ
ਆਫਰ ਦਾ ਮੈਨਿਊ ਵੀ ਇੱਕ ਵਾਰੀ ਬਾਅਦ ਵਿੱਚ ਉਹਨਾਂ ਨੇ ਠੰਡਾ ਹੋ ਜਾਣਾ, ਅਸੀਂ ਵੀ ਖਾ ਲਈਏ ਤੇ ਬਾਅਦ ਚ ਤੁਹਾਨੂੰ ਸਾਰੀ ਆਫਰ ਵੀਰ ਬੋਲ ਕੇ ਦੱਸ ਦੂਗਾ ਕਿਹੜੀ ਕਿਹੜੀ। ਇੱਕ ਵਾਰ ਫੇਰ ਦੁਬਾਰਾ ਮਿਲਦੇ ਆ ਫੇਰ ਖਾ ਕੇ। ਆ ਜਾਓ ਤੁਸੀਂ ਵੀ ਸਾਰੇ ਜਣੇ। ਲਓ ਜੀ, ਅਸੀਂ ਸਾਰਾ ਕੁਝ ਖਾ ਲਿਆ ਤਾਂ ਸਾਨੂੰ ਤਾਂ ਬਹੁਤ ਵਧੀਆ ਲੱਗਾ। ਹੈਰੀ, ਤੂੰ ਦੱਸ ਵੀ ਤੈਨੂੰ ਵੀ ਤੂੰ ਸੌ ਦੇ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੁੰਦਾ, ਸਹੀ ਦੱਸ।
ਮੈਨੂੰ ਵੀ ਬਹੁਤ ਵਧੀਆ ਲੱਗਾ। ਸੌ ਦੇ ਵਿੱਚੋਂ ਸੌ ਹੀ ਨੰਬਰ ਦੇਣਾ ਚਾਹੁੰਦਾ।
ਉਦਾਂ ਹੀ ਤਾਂ ਨਹੀਂ ਕਹੀ ਜਾਂਦਾ ਪ੍ਰੀਤ ਹੈ?
ਨਹੀਂ ਤੇ ਸੱਚੀ ਕਹਿਣਾ ਆ।
ਸਾਰਿਆਂ ਨਾਲੋਂ ਬੈਸਟ ਤੈਨੂੰ ਕਿਹੜਾ ਚੀਜ਼ ਲੱਗੀ ਤਿੰਨਾਂ ਚ?
ਮੈਨੂੰ ਨਗਟਸ ਸਭ ਤੋਂ ਬੈਸਟ ਲੱਗਾ।
ਅੱਛਾ, ਮਤਲਬ ਪੂਰਾ ਹੰਡਰਡ ਪਰਸੈਂਟ ਤੇ ਦੂਜੀਆਂ ਚੀਜ਼ਾਂ ਵੀ ਸਿਰਾ ਆ, ਹੈਨਾ?
ਹੰਡਰਡ ਪਰਸੈਂਟ। ਉਹ ਵੀ ਸਿਰਾ।
ਤੇ ਮੈਂ ਵੀ ਆਪ ਬਈ ਬਹੁਤ ਵਧੀਆ ਚੀਜ਼। ਇਹ ਨਹੀਂ ਸਾਰੇ ਵੀਰਾਂ ਨੇ ਕਹਿਣਾ ਵੀ ਖਰੇ ਉਦਾਂ ਹੀ ਪ੍ਰਮੋਸ਼ਨ ਦਾ ਕਰਕੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪ੍ਰਮੋਸ਼ਨ ਦਾ ਸਾਡਾ ਉਹਨਾਂ ਨਾਲ ਭਰਾਵਾਂ ਦੇ ਤੌਰ ਤੇ ਪਿਆਰ ਆ, ਪ੍ਰਮੋਸ਼ਨ ਦਾ ਆਪਾਂ ਕੌਣ ਨਹੀਂ ਲੈਂਦੇ। ਪਰ ਜਿਹੜੀ ਚੀਜ਼ ਮੈਨੂੰ ਹੁਣ ਵਧੀਆ ਲੱਗੀ ਆ, ਉਹ ਮੈਂ ਦੱਸਾਂ ਵੀ ਇੱਕ ਨੰਬਰ ਦੀ ਚੀਜ਼ ਆ। ਇੱਥੋਂ ਤੁਸੀਂ ਬਰਗਰ, ਪੀਜ਼ਾ, ਜੋ ਵੀ ਚੀਜ਼ ਮੰਗਾਉਣੀ ਆ, ਉਹ ਦੁਸਹਿਰੇ ਤਾਈਂ ਆਫਰਾਂ ਆ। ਸਾਰਾ ਕੁਝ ਤੁਹਾਨੂੰ ਮੈਂ ਥੱਲੇ ਇਹਨਾਂ ਦੀ ਲਿਸਟ ਦੇ ਦੇਣੀ ਆ, ਆ ਥੱਲੇ ਚੱਲਣ ਡਈ ਆ ਸਕਰੀਨ ਤੇ, ਜਿਹੜੀ ਵੀ ਜਿੱਦਾਂ ਹੋਊਗੀ ਉਹ ਤੁਸੀਂ ਦੇਖ ਕੇ ਆਰਡਰ ਕਰ ਸਕਦੇ। ਤੁਹਾਨੂੰ ਘਰੇ ਡਿਲੀਵਰੀ ਪਹੁੰਚਾਉਣਗੇ ਤੇ ਡਿਲੀਵਰੀ ਚਾਰਜ ਕੋਈ ਨਹੀਂ ਜੇ ਤੁਸੀਂ ਪੰਜ ਛੇ ਕਿਲੋਮੀਟਰ ਤਾਈਂ ਆਓਗੇ।
ਹਾਂ,
ਦੋਸਤਾਂ, ਤੁਹਾਡਾ ਕੀ ਕਹਿਣਾ, ਕਿਉਂਕਿ ਤੁਸੀਂ ਤਾਂ ਰਸੋਈ 'ਚ ਇਹ ਚੀਜ਼ਾਂ ਬਣਾਉਂਦੇ ਆ।
ਹਮ, ਮੈਨੂੰ ਸਾਰਾ ਕੁਝ ਹੀ ਬਹੁਤ ਵਧੀਆ ਲੱਗਾ। ਮਨਚੂਰੀਅਨ ਵੀ ਨੰਬਰ ਇੱਕ ਸੀਗੇ, ਛੋਟੇ ਛੋਟੇ ਮਨਚੂਰੀਅਨ, ਕਿਉਂਕਿ ਕਈ ਤਾਂ ਨਾ ਐਡੇ ਐਡੇ ਮਨਚੂਰੀਅਨ ਬਣਾ ਦਿੰਦੇ ਆ, ਉਹ ਵੀ ਜਦੋਂ ਖਾਈ ਦੇ ਅੱਧੇ ਅੱਧੇ ਤੋੜ ਕੇ ਖਾਣੇ ਪੈਂਦੇ, ਇੱਕ ਪੀਸ ਹੀ ਜਿੱਦਾਂ ਇੱਕ ਵਾਰੀ ਖਾ ਲੈਂਦੇ।
ਇੱਕ ਗੱਲ, ਇਹਨਾਂ ਦੇ ਮਨਚੂਰੀਅਨ ਫਰਿੱਜ ਵਾਲੇ ਨਹੀਂਗੇ ਵੀ ਫਰਿੱਜ ਚੋਂ ਕੱਢ ਕੇ ਬਣਾਉਣੇ, ਆਪ ਫਰੈਸ਼ ਟਰਾਈ ਕਰਦੇ।
ਫਰੈਸ਼ ਬਣਾਉਂਦੇ ਆ।
ਮੈਨੂੰ ਤਾਂ ਪਤਾ ਨਹੀਂ ਲੱਗਾ ਵੀ ਜਿਹੜੇ ਬੰਦੇ ਨਾਨ ਵੈਜ ਆ ਉਹ ਕਿ ਵੈਜ ਆ। ਮੈਂ ਕਿਹਾ ਭਰਾਵਾ ਕਿਤੇ ਨੋ ਦੂਜਾ ਮੀਟ ਵਾਲੇ ਦੇ ਨਹੀਂ ਲਿਆ ਤੇ ਮੈਂ ਤਾਂ ਖਾਂਦਾ ਨਹੀਂ, ਮਤਲਬ ਇੰਨੇ ਵਧੀਆ ਬਣਾਉਂਦੇ
ਇਹੀ ਗੱਲ ਕਰਦੇ।
ਮਤਲਬ ਬਹੁਤ ਟੇਸਟੀ ਸੀਗਾ।
ਆ।
ਚਿੱਲੀ ਪਨੀਰ ਵੀ ਬਹੁਤ ਜ਼ਿਆਦਾ ਟੇਸਟੀ ਸੀਗਾ, ਨਗਟਸ ਵੀ ਟੂ ਮੱਚ ਵਧੀਆ। ਨਾਲ ਸਾਨੂੰ ਇਹਨਾਂ ਨੇ ਫਰੂਟਸ ਫਰੂਟ ਬੀਅਰ ਸਰਵ ਕੀਤੀ ਸੀਗੀ ਤੇ ਉਹ ਵੀ ਟੇਸਟੀ ਸੀਗੀ।
ਹਾਂ, ਐ ਆਨੰਦ ਵੱਜ ਗਿਆ ਜੀ। ਤੁਸੀਂ ਵੀ ਆਓ ਤੇ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਫਾਇਦਾ ਲਓ।
ਅਸੀਂ ਤਾਂ ਹਮੇਸ਼ਾ ਹੀ ਇਹਨਾਂ ਤੋਂ ਮੰਗਵਾਈਦਾ, ਇਹਨਾਂ ਦੀਆਂ ਆਫਰਾਂ ਲੱਗਦੀਆਂ ਹੀ ਰਹਿੰਦੀਆਂ। ਥੋੜੇ ਦਿਨ ਪਹਿਲਾਂ ਇਹਨਾਂ ਦੇ ਸੀਗਾ ਸੈਲੀਬ੍ਰੇਸ਼ਨ ਕੁਛ ਤੇ ਇਹਨਾਂ ਨੇ ਸਿਰਫ ਸੌ ਰੁਪਏ ਦਾ ਪੀਜ਼ਾ ਕੀਤਾ ਹੋਇਆ ਸੀ, ਤੇ ਮੈਂ ਇਹਨਾਂ ਨੂੰ ਇੱਕ ਵਾਰੀ ਇਹ ਕਹੂੰਗੀ ਵੀ ਹੁਣ ਥੋੜੇ ਦਿਨਾਂ ਤੱਕ ਇੱਕ ਵਾਰੀ ਫੇਰ ਸੌ ਵਾਲਾ ਪੀਜ਼ਾ ਕਰੋ ਤਾਂ ਕਿ ਆਲੇ ਦੁਆਲੇ ਪਤਾ ਲੱਗੇ, ਸਾਰੇ ਜਣੇ ਉਹਦਾ ਸੌ ਸੌ ਦਾ ਪੀਜ਼ਾ ਖਾ ਕੇ ਜਾਣ।
ਹਾਂ,
ਅਸੀਂ
ਮੈਂ ਵੀਰ ਨੂੰ ਲਾਗੇ ਬਿਠਾ ਕੇ ਇਹ ਗੱਲ ਪੁੱਛਦਾ ਸੀਗਾ ਵੀ ਤੁਹਾਨੂੰ ਕੁਛ ਬਚਦਾ ਵੀ ਆ ਜਿਸ ਹਿਸਾਬ ਨਾਲ ਤੁਸੀਂ ਇਹ ਕੰਮ ਕੀਤਾ?
ਕਈਆਂ ਨੂੰ ਪਤਾ ਹੀ ਨਹੀਂ ਲੱਗਾ ਹਾਲੇ ਤਾਈਂ।
ਉਹ ਵੀਰ ਕਹਿੰਦਾ ਸਾਨੂੰ ਭਾਵੇਂ ਦਸ ਰੁਪਈਏ ਇੱਕ ਚੀਜ਼ ਚੋਂ ਬਚਣ, ਅਸੀਂ ਆਪਣਾ ਕੰਮ ਚਲਾਉਣਾ। ਹੁਣ ਵੀਰਾਂ ਦਾ ਹੌਸਲਾ ਤੁਸੀਂ ਕਰਨਾ ਵੀ ਹੌਸਲਾ ਅਫਜ਼ਾਈ ਕਰਨੀ ਵੀ ਜਿਹੜੇ ਸਾਡੇ ਭਰਾਵਾਂ ਅੱਜ ਕੱਲ੍ਹ ਦੇ ਮੁੰਡੇ ਗੁੰਡਿਆਂ ਨੇ ਇੱਥੇ ਕੰਮ ਸ਼ੁਰੂ ਕੀਤੇ ਆ ਵੀ ਉਹ ਬਾਹਰ ਜਾਣ ਦੇ ਚੱਕਰ 'ਚ ਨਾ ਪੈਣ ਤੇ ਇਹਨਾਂ ਦਾ ਪੂਰਾ ਸਹਿਯੋਗ ਕਰੋ।
ਇੱਥੇ ਹੀ ਕੰਮ ਸ਼ੁਰੂ ਕਰ।
ਇਹ ਸਹਿਯੋਗ ਤੁਸੀਂ ਕਰਨਾ, ਨਹੀਂ ਵੀ ਕਹਿ ਦਿੰਦੇ ਤੁਸੀਂ ਬਾਹਰ ਇੰਨੇ ਇੰਨੇ ਲੱਖ ਲਾ ਕੇ ਜਾਣੇ, ਜਿਹੜਾ ਇੱਥੇ ਬੰਦਾ ਜਾਂਦਾ ਪਿਆ ਉਹਨੂੰ ਤੁਸੀਂ ਕਿਉਂ ਨਹੀਂ ਮਤਲਬ ਉਹਦੀ ਸਪੋਰਟ ਕਰਦੇ? ਇਸ ਲਈ ਇੱਥੇ ਆਓ ਤੇ ਇਹਨਾਂ ਨੂੰ ਐਪਰੀਸ਼ੀਏਟ ਕਰੋ।
ਅੱਠ।
ਹਰ ਮਹੀਨੇ ਦੀ ਹਰ ਇੱਕ ਤੇਰਾਂ ਤਰੀਕ।
ਲੈ ਵੀ ਬਾਬਿਓ, ਤੁਸੀਂ ਪਹਿਲਾਂ ਇਹ ਆਪਾਂ ਨੂੰ ਸਿਆਣੇ ਗੱਲਾਂ ਸੁਣਾਉਂਦੇ ਹੁੰਦੇ ਵੀ ਬਾਬੇ ਗੁਰੂ ਨਾਨਕ ਦੇਵ ਜੀ ਨੇ ਤੇਰਾਂ ਤੇਰਾਂ ਤੋਲਿਆ ਸੀ, ਤੇ ਅੱਜ ਵੀਰਾਂ ਨੇ ਉਸੇ ਹੀ ਪੈਰਾਂ ਮਤਲਬ ਚੱਲਦੇ ਹੋਏ ਰਾਹਾਂ ਤੇ ਤੇਰਾਂ ਤਰੀਕ ਨੂੰ ਤੇਰਾਂ ਰੁਪਈਆ ਦਾ ਬਰਗਰ, ਹਰ ਮਹੀਨੇ ਤੇਰਾਂ ਤਰੀਕ ਨੂੰ ਤੇਰਾਂ ਤਰੀਕ ਨੂੰ ਤੇਰਾਂ ਰੁਪਈਆਂ ਦਾ ਬਰਗਰ ਤੁਹਾਨੂੰ ਮਿਲਿਆ ਕਰੂਗਾ
ਦੋ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ, ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ।
ਤੇਰਾਂ ਰੁਪਈਆਂ ਦਾ ਬਰਗਰ ਲੈ ਹੈਰੀ ਤੇਰਾ ਤਾਂ ਪੱਕਾ ਹੋ ਗਿਆ ਫੇ।
ਦੋ ਵਜੇ ਤੋਂ ਲੈ ਕੇ ਛੇ ਵਜੇ ਤਾਈਂ।
ਆ ਹੈਰੀ ਨੂੰ ਚੇਤੇ ਹੋ ਇਹ ਤਾਂ ਕਿ ਬਰਗਰ ਖਾ ਖਾ ਬਰਗਰ ਬਣਿਆ।
ਤੇ ਤੇਰਾਂ ਤੇਰਾਂ ਵੀਰੇ ਇਹ ਤਾਂ ਨਾ ਹੋਊਗਾ ਵੀ ਤੇਰਾਂ ਵਾਲੇ ਬਰਗਰ 'ਚ ਫੇਰ ਪਾਉਂਗੇ ਯਾਰ ਤੁਸੀਂ ਕੀ ਪੂਰਾ ਸਾਰਾ ਕੁਝ
ਸਾਰਾ ਕੁਛ ਹੋਊਗਾ ਭਾਜੀ ਵਿੱਚ, ਸਾਰਾ ਕੁਝ
ਅਸੀਂ ਵੀ ਕਿੰਨੇ
ਉਸ ਦਿਨ?
ਜਿ
ਲੈ ਜਾਣੇ ਆ।
ਕਹਿੰਦੇ ਵੀਰ ਕਹਿੰਦੇ ਅਸੀਂ ਸੇਵਾ ਹੀ ਕਰਨੀ ਆ
ਕਿੰਨੇ ਲੈ ਜਾਣੇ।
ਹਾਂ।
ਵੀ ਮਤਲਬ ਲਾ ਲਓ ਵੀ ਜੇ ਤੁਸੀਂ ਉਹਨਾਂ ਨੂੰ ਸਪੋਰਟ ਕਰੋਗੇ ਤਾਂ ਉਹ ਤੁਹਾਨੂੰ ਵੀ ਬੈਸਟ ਚੀਜ਼ ਦੇ ਦੇਣਗੇ, ਭਾਵੇਂ ਤੇਰਾਂ ਤਰੀਕ ਨੂੰ ਉਹਨਾਂ ਨੂੰ ਕੁਛ
ਇਹ ਵੈਜੀਟੇਰੀਅਨ ਹੋਊਗਾ ਨਾ?
ਵੈਜ ਵੈਜ
ਨਾ ਬਚੇ।
ਵੈਜ ਬਰਗਰ ਹੋਣਾ ਆ, ਨਾਨ
ਵੈਜ।
ਵੈਜ ਬਰਗਰ ਤੇਰਾਂ ਤਰੀਕ ਨੂੰ ਜਿਹੜਾ ਆਮ ਉਹ ਅੱਸੀ ਰੁਪਏ ਸੱਤਰ ਦਾ ਦਿੰਦੇ, ਉਦੋਂ ਨੂੰ ਉਹੀ ਬਰਗਰ ਤੇਰਾਂ ਰੁਪਈਆਂ 'ਚ ਤੁਹਾਨੂੰ ਮਿਲੂਗਾ।
ਵੈਜ ਨਹੀਂ, ਵੈਜ ਬਰਗਰ। ਲਓ ਬਈ, ਸਭ ਤੋਂ ਵੱਡੀ ਆਫਰ ਆ।
ਲੈ ਵੀ ਹੁਣ ਜਿਹੜਾ ਘਰੇ ਰਹਿ ਗਿਆ ਨਾ, ਫੇ ਉਹ ਸਮਝ ਲਓ ਬਰਗਰ ਪੀਜੇ ਖਾਣ ਦਾ ਸ਼ੌਕੀਨ ਨਹੀਂਗਾ। ਤੁਸੀਂ ਸੁੱਕੀਆਂ ਰੋਟੀਆਂ ਹੀ ਖਾਓ ਤੇ ਆ ਜਾਓ ਜਿਹੜੇ ਖਾਣ ਵਰਗੇ ਮੇਰੇ ਵਰਗੇ ਆ, ਆ ਜਾਓ ਭੱਜ ਨੱਠ ਕੇ।
ਸਹੀ ਗੱਲ। ਹਾਂ, ਹੈਰੀ ਵਰਗੇ ਆ।
ਹੈਰੀ ਵਰਗੇ ਆਏ ਨੇ ਤੇ ਤੇਰਾਂ ਤਰੀਕ ਨੂੰ ਰਹਿ ਹੀ ਇੱਥੇ ਹੀ ਪੈਣਾ, ਪਤਾ ਨਹੀਂ ਇਹਦਾ ਹਿਸਾਬ ਕਿਤਾਬ ਆ।
ਹੈਰੀ ਤਾਂ ਮਹੀਨੇ ਦਾ ਪੱਕਾ ਆ ਨਾ।
ਓਕੇ ਬਾਏ, ਤੰਦਰੁਸਤ ਰਹੋ, ਚੜ੍ਹਦੀ ਕਲਾ ਰਹੋ, ਰੱਬ ਸਾਰਿਆਂ ਨੂੰ ਖੁਸ਼ ਰੱਖੇ।